ਅਸੀਂ ਖੜੇ ਆ ਪਿੰਡ ਬਾਜੇ ਹਲਕਾ ਸ਼੍ਰੀ ਹਰ ਗੋਵਿੰਦਪੁਰ ਦੇ ਅੰਤਰਗਤ ਆਉਂਦਾ ਔਰ ਇੱਥੇ ਦੇ ਲੋਕਾਂ ਵੱਲੋਂ ਇਹ આરોਪ ਲਾਇਆ ਜਾ ਰਿਹਾ ਕਿ ਸਾਬਕਾ ਸਰਪੰਚ ਜੀਵਨ ਸਿੰਘ ਵੱਲੋਂ ਮਤਾ ਜਿਹੜਾ ਉਹ ਪਾਇਆ ਗਿਆ ਔਰ ਸਾਈਨ ਜਿਹੜੇ ਆ ਉਹ ਜਾਲੀ ਕੀਤੇ ਗਏ ਅਤੇ ਕੱਚੇ ਕੁੱਟਿਆਂ ਦੀ ਗ੍ਰਾਂਟ ਜਿਹੜੀ ਆ ਕੁਝ ਲੋਕਾਂ ਨੂੰ ਦਿੱਤੀ ਗਈ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਵਾਂਝੇ ਰਹਿ ਗਏ ਨੇ ਸਾਡੇ ਨਾਲ ਨੇ ਮੈਂਬਰ ਪੰਚਾਇਤ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਇਹ ਮਾਮਲਾ ਅਸਲ ਦੇ ਵਿੱਚ ਹੈ ਕੀ ਆ ਮਾਮਰਾ ਜੀ ਪਹਿਤੋ ਬੋਲਣਾ ਤੁਹਾਡਾ ਧੰਨਵਾਦ ਜੀ ਤੁਸੀਂ ਸਾਡੀ ਗੱਲ ਸੁਣ ਆਏ ਇੱਥੇ ਇਹ ਮਾਮਲਾ ਸਾਡੇ ਹਸਾਲਕਾ ਸਰਪੰਚ ਸਾਹਿਬ ਦਾਵਾ ਹੈ ਕਿ ਜਦੋਂ ਸਾਡੇ ਪਿੰਡ ਦੇ ਵਿੱਚ ਕੱਚੇ ਕੱਚੇ ਕੋਠੇ ਨੂੰ ਪੱਕਾ ਕਰਨ ਦੇ ਜਿਹੜੇ ਮਤੇ ਜਦੋਂ ਪਾਏ ਗਏ ਆ ਉਹਦੇ ਵਿੱਚ ਕੀ ਹੁੰਦਾ ਹੈ ਕਿ ਕੋਈ ਭਲੀ ਭੰਤੀ ਜਾਣਦੇ ਜੇ ਇਹ ਗੱਲ ਵੀ ਪ੍ਰोसीडिंग ਬੁੱਕ ਦੇ ਵਿੱਚ ਸਰਪੰਚ ਪੰਚਾਂ ਦੇ ਨਾਲ-ਨਾਲ ਕੁਝ ਗਵਾਹਾਂ ਦੇ ਵੀ ਜਿਹੜੇ ਆ ਸਾਈਨ ਹੁੰਦੇ ਆ ਤੇ ਉਹਦੇ ਵਿੱਚ ਯੋਗ ਅਯੋਗ ਲਿਖੇ ਜਾਂਦੇ ਆ ਕਿ ਜਿਹੜੇ ਯੋਗ ਆ ਉਹ ਉਹ ਸਭ ਉਹ ਸਭ ਜਿਹਨਾਂ ਨੂੰ ਆਪਾਂ ਜੋਗ ਲਿਖਦੇ ਨੇ ਪ੍ਰਸੀਡਿੰਗ ਬੁੱਕ ਵਿੱਚ ਉਹਨਾਂ ਦੇ ਹਾਵ ਨਾਲ ਨਾਲ ਉਹਨਾਂ ਦੇ ਜਿਹੜੇ ਕੱਚੇ ਕੋਠੀ ਪੱਕੇ ਹੋ ਜਾਂਦੇ ਹੁਣ ਇੱਥੇ ਕੀ ਹੋਇਆ ਕਿ ਕੁਝ ਸ਼ਰਾਰਤੀ ਬੰਦੇ ਮੈਂ ਕਹਾਂਦਾ ਆਂ ਦੇ ਪਿੰਡ ਦੇ ਕੋਈ ਸ਼ਰਾਰਤੀ ਬੰਦੇ ਨੇ ਕੀਤਾ ਕਿ ਜਿਹੜੀਆਂ ਗਰਾਂਟਾ ਕੁਝ ਜਿਹੜੀਆਂ ਗਰੀਬਾਂ ਨੂੰ ਮਿਲਣ ਚਾਹੀਦੀਆਂ ਸੀ ਜਿਹੜੇ ਪਹਿਲਾਂ ਹੀ ਆਪਣੇ ਤੇ ਪੱਕੇ ਤੌਰ ਤੇ ਰਹੇ ਦੇ ਜਾਣ ਦਾ ਕੋਈ ਨੌਕਰੀਆਂ ਕੋਸ਼ ਆ ਉਹਨਾਂ ਨੇ ਉਹ ਆਪਣੇ ਵੱਲੋਂ ਖਿੱਚ ਲਿਆ ਸਾਰਾ ਕੁਝ ਸਪੈਨਸ ਆਉਦੀ ਵੀ ਗਲਤੀ ਆ ਵੀ ਜਿਹੜੇ ਉਹਨਾਂ ਨੇ ਇਹਨਾਂ ਦੇ ਜਸਵੰਤ ਸਿੰਘ ਤੇ ਗਵਾਹ ਤੌਰ ਤੇ ਖਬੀਰ ਸਿੰਘ ਤੇ ਮੇਰੇ ਮਰੀ ਨਾਲ ਦੀ ਦੇ ਉਹ ਉਸ ਮਤੇ ਦੇ ਉੱਪਰ ਸਾਈਨ ਕੀਤੇ ਆ ਜਾਲੀ ਸਾਈਨ ਕੀਤੇ ਖੁਦ ਆਪ ਕਿ ਜਿਹੜੇ ਮਤੇ ਦੇ ਨਾਲ ਇਹਨਾਂ ਦੇ ਜਿਹੜੇ ਯੋਗ ਪਰਿਵਾਰੀ ਉਹ ਯੋਗ ਰਹਿਗੇ ਉਸ ਸਕੀਮ ਤੋਂ ਤੇ ਜਿਹਦੇ ਕਰਕੇ ਉਹ ਜਿਨ੍ਹਾਂ ਦੇ ਸਾਈਨ ਲੋਕਾਂ ਨੇ ਤੇ ਹੁਣ ਉਹਨਾਂ ਨੂੰ ਹੀ ਗਾਲਾਂ ਕੱਢਣੀਆਂ ਜਿੰਨਾਂ ਦਾ ਨਾਮ ਹਾਂ ਜਦੋਂ ਸਾਰੇ ਜਿਨ੍ਹਾਂ ਦੇ ਸਾਈਨਾਂ ਦੇ ਲੋਕਾਂ ਨੇ ਗਾਲਾਂ ਕੱਢੀਆਂ ਚਲੋ ਸਾਡੇ ਤੇ ਹਣ ਚਾਹੀਏ ਗੱਲ ਆਪਾਂ ਇੱਥੇ ਗੁਰਦਵਾਰ ਸਾਹਿਬ ਕੱਠੇ ਹੋ ਗਏ ਹੱਥ ਜੋੜੇ ਨਾਲ ਗਾੜੀ ਅਪੀਲ ਕੀਤੀ ਵੀ ਸਾਡਾ ਕੋਈ ਕਸੂਰ ਨਹੀਂ ਆ। ਵੇਖੋ ਜੀ ਕੋਈ ਵੀ ਗਲਤ ਇਲਜ਼ਾਮ ਆਪਣੇ ਤੇ ਕਿਉਂ ਲਵੇ ਕਿਸ ਦੀ ਗਲਤੀ ਦਾ ਕਿਉਂ ਕੋਈ ਸਜ਼ਾ ਭੁਗਤੇ। ਜਦੋਂ ਇਹ ਗੱਲ ਹੋਈ ਤੇ ਫਿਰ ਇਹ ਸਾਰੇ ਆ ਨਾਲ ਗੱਲਬਾਤ ਹੋਈ ਸਾਡੀ ਇੱਥੇ ਪੰਜ ਮੈਂਬਰ ਸਾਡੇ ਮੌਜੂਦ ਨੇ। ਬਾਕੀ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ ਤੁਹਾਨੂੰ ਸਾਰੀ ਗੱਲ ਦੱਸ ਦੇਣਗੇ ਵੀ ਅੱਗੇ ਜਿਹੜਾ ਪਤਾ ਪਾਇਆ ਗਿਆ ਉੱਥੇ ਸਰਪੰਚ ਦੀ ਕੋਈ ਸਟੈਂਪ ਨਹੀਂ ਆ। ਨਹੀਂ ਨਹੀਂ ਕੋਈ ਨਹੀਂ ਆ। ਉਸੇ ਗ੍ਰਾਂਟ ਜਿਹੜੀ ਕਢਾਈ ਗਈ ਆ ਸਬੰਧਤ ਅਧਿਕਾਰੀਆਂ ਦੀ ਮਿਲੀ ਇਹ ਤੇ ਹੋ ਸਕਦਾ ਵੀ ਸੈਕਟਰੀ ਸਾਹਿਬ ਜਵਾਬ ਦੇਣਗੇ ਉਸ ਟਾਈਮ ਦੇ ਜਾਂ ਡੀਪੀਓ ਸਾਹਿਬ ਇਹ ਗੱਲ ਦਾ ਜ ਇਹ ਤੇ ਮੈਂ ਸਰਕਾਰਗਾਰੀ ਆਪਣੀ ਡੀਸੀ ਸਾਹਿਬ ਗਾੜੀ ਮਾਨ ਜੋਗ ਸਾਡੇ ਹਲਕੇ ਦੇ ਨਮਾਇੰਦੇ ਸ੍ਰੀ ਅਮਰਪਾਲ ਸਿੰਘ ਜੀ ਮੈਂ ਉਹਨਾਂ ਗਾੜੀ ਅਪੀਲ ਕਰਦਾ ਵੀ ਇਹਦੀ ਜਿਹੜੀ ਆ ਪੂਰੀ ਜਾਂਚ ਕੀਤੀ ਜਾਵੇ ਜੋ ਇਹਨਾਂ ਜਿਨ੍ਹਾਂ ਦੇ ਹੱਕ ਜਨਾਨ ਗਰੀਬਾਂ ਨੂੰ ਨਹੀਂ ਮਿਲੇ ਨਾਲ ਉਹਨਾਂ ਦੇ ਹੱਕ ਦਿੱਤੇ ਜਾਣ ਜੀ ਤੇ ਬਾਕੀ ਸਾਡੇ ਜਿਹੜੇ ਜਾਲੀ ਸਾਇਨ ਹੋਏ ਉਹਦੇ ਪ੍ਰਤੀ ਜੋ ਬਣਦੀ ਕਾਰਵਾਈ ਕੀਤੀ ਜਾਵੇ ਤੇ ਬਾਕੀ ਇੱਕ ਛੱਡ ਹੁੰਦੇ ਆ ਜੀ ਛੱਡਾਂ ਦੀ ਸਕੀਮ ਹੁੰਦੀ ਆ ਉਹ ਜਿਹੜੇ ਬੰਦਿਆਂ ਨੂੰ ਲੋੜ ਹੁੰਦੀ ਉਹਨਾਂ ਨੂੰ ਉਹਨਾਂ ਤੱਕ ਪਹੁੰਚਦੀ ਉਹ ਜਨਾਂ ਦੀ ਛਾਟਿੰਗ ਹੁੰਦੀ ਆ ਜਾਂ ਕਿਤੇ ਸਰਕਾਰੀ ਦਰਬਾਰੇ ਆਪਣੀ ਮਾੜੀ-ਮੋਟੀ ਜਾਂ ਬੀਡੀਪੀਓ ਦਫ਼ਤਰ ਨਾਲੋਂ ਕਿਤੇ ਲਾ ਲੋ ਉਹ ਚੱਕਰ ਦੇ ਵਿੱਚ ਇੱਕ ਪਰਿਵਾਰ ਇੱਕ ਘਰ ਦੇ ਵਿੱਚ ਚਾਰ-ਚਾਰ ਸ਼ੈੱਡ ਦੋ-ਦੋ ਤਿੰਨ-ਤਿੰਨ ਸ਼ੈੱਡ ਚੰਗੇ ਭਲੇ ਜਿਹੜੇ ਇੱਕ ਗਰੀਬਾਂ ਦਾ ਹੱਕ ਬਣਦਾ ਉਹ ਆਪਣੇ ਘਰਾਂ ਨੂੰ ਲੈ ਜਾਂਦੇ ਆ ਜਿਨ੍ਹਾਂ ਦਾ ਕੋਈ ਅਧਿਕਾਰ ਨਹੀਂ ਹੈਗਾ ਹਾਂ ਉਹ ਪਹਿਲਾਂ ਤੋਂ ਹੀ ਹਾਂ ਉਹ ਪਹਿਲਾਂ ਤੋਂ ਹੀ ਪਏ ਆ ਇੱਕ ਕਿਹਾ ਗਿਆ ਸੀ ਕਿ ਇੱਕ ਪ੍ਰਵਾਸੀ ਨੂੰ ਜਿਹੜਾ ਵਾ ਇੱਥੇ ਦਾ ਹਾਂਜੀ ਚਲੋ ਉਹ ਪ੍ਰਵਾਸੀ ਮੈਂ ਉਹ ਵੀ ਗੱਲ ਤੁਹਾਨੂੰ ਕਹੇਰ ਕਰਦਾ ਕਿ ਉਹ ਤਕਰੀਬਨ 30 40 ਸਾਲ ਤੋਂ ਇੱਥੇ ਰਹਿ ਰਿਹਾ ਉਹਦਾ ਪ੍ਰੂਫ ਵਗੈਰਾ ਆਈਡੀ ਪ੍ਰੂਫ ਵਗੈਰਾ ਇੱਥੇ ਦੇ ਬਣੇ ਹੋਏ ਪਰ ਜੇ ਆਪਾਂ ਇੱਕ ਅਮੀਰ ਬੰਦੇ ਦੇ ਨੌਕਰ ਨੂੰ ਗਰੀਬ ਕਹਿ ਦਈਏ ਜਿੰਦ ਕੋ ਇੱਕ ਰਹਿਣ ਨੂੰ ਛੱਤ ਆ ਖਾਣ ਨੂੰ ਰੋਟੀ ਦੋ ਟਾਈਮ ਦੀ ਮਹਿਲਾ ਵੀ ਰਵੇ ਉਹਨੂੰ ਸਭ ਕੁਝ ਮਿਲਦਾ ਆਪਾਂ ਆਪਾਂ ਉਹਨੂੰ ਗਰੀਬ ਕਵਾਂਗੇ ਕਿ ਜਿਹੜੇ ਵਿਚਾਰਿਆਂ ਦੇ ਨਿਆਣੇ ਛੋਟੇ ਛੋਟੇ ਆ ਜਿੰਨਾਂ ਦੇ ਸ਼ਰਾਂ ਚੋਂਦੇ ਕੋਠੇ ਚੋਂਦੇ ਆ ਕੀ ਗੱਲ ਉਹਦੇ ਪਹਿਲਾਂ ਪੱਕੇ ਕੋਠੇ ਚ ਰਹਿਣ ਦੇ ਹੱਕਵਾਨਾ ਦਾ ਨਹੀਂ ਬਣਦਾ ਜਿੰਨਾਂ ਦੇ ਵਿਚਾਰਿਆਂ ਦੇ ਕੰਨੀਆਂ ਛੱਤਾਂ ਦੇ ਨਿਆਣੇ ਵਿਚਾਰੇ ਨੁਕਰਾਂ ਹੀ ਲਗ ਲਗ ਰਹਾ ਨੂੰ ਤੋਂ ਨੇ ਜਿਹੜੇ ਮੈਂਬਰ ਪੰਚਾਇਤ ਸੀ ਉਸ ਮੌਕੇ ਦਿੱਤੇ ਦੇ ਉਹਨਾਂ ਦੇ ਵੀ ਸਾਈਨ ਨਹੀਂ ਹੋਏ ਤੇ ਇਹ ਕਿਸ ਤਿੱਕੇ ਨਾਲ ਮਤਾ ਜਿਹੜਾ ਵਾ ਇਹ ਫਾਸਟ ਕੁਆਟਰ ਤੇ ਬਣਾਇਆ ਇਹ ਤਾਂ ਹੁਣ ਜਵਾਬ ਦੀ ਅਧਿਕਾਰੀ ਦੇਣਗੇ ਸੈਕਟਰੀ ਸਾਹਿਬ ਅਦਕਾਰ ਦੇਣਗੇ ਜਾਂ ਜਿਨ੍ਹਾਂ ਨੇ ਸਰਵੇ ਕੀਤਾ ਇਸ ਚੀਜ਼ ਦਾ ਜਾਂ ਇਹਨਾਂ ਨੇ ਜਿਹਨਾਂ ਜਿਹੜਾ ਇੱਥੇ ਸਰਵੇ ਕਰਨ ਉਸ ਟਾਈਮ ਤੇ ਆਏ ਸੀ ਪਹਿਲਾਂ ਪਾਸ ਕੀਤੇ ਹਾਂ ਜਾਂ ਇੱਥੇ ਜਿਹੜਾ ਸਰਵੇ ਟਾਈਮ ਉਹ ਜਿਹੜੇ ਸਰਵੇ ਕਰਕੇ ਗਏ ਆ ਕਿ ਵਾਕਿਆ ਇਹ ਬੰਦਿਆਂ ਨੂੰ ਲੋਡ ਆ ਲੋਡ ਦੇਣਗੇ ਗਰੋਰ ਦੇ ਵਿੱਚ ਜਿਹੜਾ ਚੈੱਕ ਕੀਤਾ ਜਾਵੇ ਤੇ ਗਰੋਰ ਦੇ ਵਿੱਚ ਛੱਡ ਪਏ ਆ ਉਹਦਾ ਝਾੜੀ ਇਹਨਾਂ ਨੇ ਲਾਤੇ ਆ ਜਿਹੜੇ ਲਾਉਂਦੇ ਪ੍ਰਧਾਨ ਮੰਤਰੀ ಗ್ರಾಮ ਦੋਹਤਨਾ ਹਾਂ ਉਹ ਝਾਰੀ ਲਗੇ ਤੇ ਲਾਇ ਵੀ ਛਪਾ ਕੇ ਕਿਸੇ ਨੂੰ ਪਤਾ ਨਾ ਲੱਗੇ ਤੇ ਦੂਰੀ ਗੱਲ ਆ ਵੀ ਛੱਡਾਂ ਦੀ ਵੀ ਸਾਰੀ ਇਨਕੁਆਰੀ ਹੋਣੀ ਚਾਹੀਦੀ ਆ ਉਦੇ ਵਿੱਚ ਕਵਰਾਂ ਦੀ ਵੀ ਹੁਣ ਜੁੜੀ ਚੀਦਾ ਉਹ ਅਧਿਕਾਰੀ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਜਿਹਨੇ ਥੱਟ ਪਾਸ ਕੀਤੇ ਆ ਪਿੰਡ ਦੇ ਵਿੱਚੋਂ enquary ਹੋਵੇ ਛੱਪੜਾਂ ਦੀਆਂ ਗਰਾਂਦਾ ਜੀ ਵੀਰਾਂ ਦੇ ਪੈਸੇ ਆਏ ਆ ਹਾਂਜੀ ਕੋਈ ਛੱਪੜ ਦੇ ਵਿੱਚ ਕੋਈ ਪੈਸਾ ਨਹੀਂ ਲੱਗਾ ਉਹਦਾ ਬੇਰਵਾ ਸਾਨੂੰ ਜਾਂ ਵੀਡੀਓ ਸਾਹਿਬ ਦਵੇ ਜਾਂ ਸਖਤ ਸਿੰਘ ਸਾਹਿਬ ਦਵੇ ਲਗਭਗ ਕਿੰਨੇ ਲੱਖ ਰੁਪਏ ਜਿਹੜਾ ਵੱਖਾ ਗਿਆ ਤਕਰੀਬਨ 84 ਲੱਖ ਦੇ ਕਰੀਬ ਅੰਡੇ ਆਇਆ ਵਾ ਤੇ ਲੱਗਾ ਜਿਹੜੀਆਂ ਗਲੀਆਂ ਬਣਾਈਆਂ ਵਾ ਉਹ ਛੋ ਜਹਾੜਾ ਕਿਤੀਆਂ ਵਾਂ ਤੇ ਬੜੀਆਂ ਘਾਟਵਾ ਉਹਨਾਂ ਦੇ ਵਿੱਚ ਕੱਲ੍ਹਿਆ ਬਹੁਤ ਰਹੀ ਜੀ ਉਦਾਂ ਹੀ ਬਜਰੀ ਚਾਹੀਦੀ ਪੌਣੀ ਬਜਰੀ ਕਿਹਤ ਨਹੀਂ ਮੈਨੂੰ ਦਿਖਾਈ ਨਹੀਂ ਵੀ ਬਜਰੀ ਪਈ ਕੇ ਪੱਕੀਆਂ ਹੋਈਆਂ ਰੇਤਾ ਦੇ ਉੱਤੇ ਟਾਂ ਲਾਈਆਂ 20 ਲੱਖ ਰੁਪਇਆ ਆ ਬਾਕੀ ਇਹ ਦੂਸਰੀ ਗੱਲ ਇਹ ਆ ਦੂਸਰੀ ਗੱਲ ਬੇਨਤੀ ਇਹ ਆ ਵੀ ਮੈਂਬਰ 12 13 ਨਰੇਗਾ ਦੇ ਵਿੱਚ ਕੰਮ ਕਰ ਰਿਹਾ ਆ 150 ਬੰਦੇ ਦੀ ਲਿਸਟ ਆ ਉਹਨਾਂ ਦੇ ਵਿੱਚ ਉਹ ਪੂਰੇ ਕੰਮ ਵੀ ਇੱਕ ਮਿਸਤਰੀ ਹੁੰਦਾ ਤੇ ਤਿੰਨਾਂ ਚਾਰ ਮੇਤਰੀਆਂ ਦੀ ਉੱਤੇ ਦਿਹਾੜੀ ਪਾਈ ਹੁੰਦੀ ਆ ਹਾਂਜੀ ਹਾਂਜੀ ਇਹ ਪੱਕੀਆਂ ਹੋਈਆਂ ਇਹ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ ਸਰਦਾਰ ਗਰਮੀਤ ਸਿੰਘ ਪਿੰਡ ਬਾਗੇ ਦੇ ਰਹਿਣ ਵਾਲਾ ਮੈਂ ਤੇ ਸਾਰੀ ਇੱਕ ਬੇਨਤੀ ਆ ਕਿ ਜਿਨ੍ਹਾਂ ਨੂੰ ਹੱਕ ਮਿਲਣਾ ਹੈ ਜਿਹੜਾ ਗਰੀਬਾਂ ਦਾ ਜੋ ਵੀ ਆ ਤੇ ਜੋ ਜਿੱਦਾਂ ਨਰੇਗਾ ਦੇ ਵਿੱਚ ਜਿੰਨੇ ਵੀ ਮੈਂਬਰ ਪਏ ਉਹਨਾਂ ਨੂੰ ਵਾਰਿਸਰ ਦਿਹਾੜੀ ਮਿਲਣੀ ਚਾਹੀਦੀ ਆ ਕਈਆਂ ਤੇ ਵੀਰਾਂ ਨੂੰ ਮਿਲਦੀ ਨਹੀਂ ਵਿਚਾਰਿਆਂ ਤੇ ਕਈ ਉਹ ਪੱਕੇ ਲੱਗੇ ਆ ਤੇ ਇਹ ਸਰਪੰਚ ਸਾਹਿਬ ਨੂੰ ਬੇਨਤੀ ਆ ਕਿ ਇਹ ਕੰਮ ਜ਼ਰੂਰ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੀ ਨਾਮ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲਖਬੀਰ ਸਿੰਘ ਮਜੂਦਾ ਪੰਚਾਇਤ ਮੈਂਬਰ ਪਿੰਡ ਬਾਗੇ ਤੋਂ ਬੋਲ ਰਿਹਾ ਬੇਨਤੀ ਇਹ ਹੈ ਸਾਡੀ ਪ੍ਰਸ਼ਾਸਨ ਨੂੰ ਵੀ ਉੱਚ ਅਧਿਕਾਰੀਆਂ ਨੂੰ ਵੀ ਬੇਨਤੀ ਹੈ ਵੀ ਜਿਹੜੇ ਅਜੋਕ ਕਰਾਰ ਦੇ ਕੇ ਕਮਰੇ ਗਰੀਬ ਪਰਿਵਾਰਾਂ ਦੇ ਕਟਵਾਏ ਗਏ ਹਨ ਉਹਨਾਂ ਦਾ ਦੁਬਾਰਾ ਤੋਂ ਸਰਵਾ ਕਰਵਾਇਆ ਜਾਵੇ ਤੇ ਉਹ ਗਰੀਬ ਪਰਿਵਾਰਾਂ ਨੂੰ ਕਮਰੇ ਪਵਾ ਕੇ ਦਿੱਤੇ ਜਾਣ ਤੇ ਜਿਹੜੇ ਮਿਸਾਬਕਾ ਸਰਪੰਚ ਜੀਵਨ ਸਿੰਘ ਨੇ ਜਾਲੀ ਸਾਈਨ ਕਰਕੇ ਕਮਰੇ ਕਟਵਾਏ ਆ ਇਹ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਗਰਾਊਂਡ ਲੈਵਲ ਤੇ ਜੋ ਗਰਾਂਟਾਂ ਦਾ ਜੋ ਪੈਸਾ ਆਇਆ ਉਹਦਾ ਇਹਦੇ ਕੋਲੋਂ ਹਸਾਬ ਦਾ ਪੁੱਛਿਆ ਜਾਵੇ ਸਰਪੰਚ ਜੀ ਤੁਹਾਡੇ ਦੇ ਨਾਲ ਪਿੰਡ ਦੇ ਕੁਝ ਲੋਕਾਂ ਵੱਲੋਂ ਅਲਿਗੇਸ਼ਨ ਲਗਾਇਆ ਗਿਆ ਕਿ ਇਹਨਾਂ ਦੀ ਪੰਚਾਇਤ ਵਿੱਚ ਕੱਚਿਆਂ ਕੋਠਿਆਂ ਦੇ ਗਰਾਂਟਾਂ ਆਈਆਂ ਸੀਗੀਆਂ ਪਰ ਇਹਨਾਂ ਨੇ ਮਤੇ ਵਿੱਚ ਉਹ ਜਿਹੜੀਆਂ ਗਰਾਂਟਾਂ ਕਢਵਾ ਦਿੱਤੀਆਂ ਸਰ ਇਹਨਾਂ ਲੋਕਾਂ ਨੂੰ ਗਲਤ ਫਹਿਮੀਆਂ ਸਰ ਮੇਰੇ ਵੱਲੋਂ ਨਾ ਇੱਕ ਘਰ-ਘਰ ਜਾ ਕੇ ਲੋਕਾਂ ਦਾ ਮਤਲਬ ਹਾਲਾਤ ਦੇਖ ਕੇ ਇੱਕ ਲਿਸਟ ਬਣਾਈ ਕੀ ਸੀ ਉਹ ਫਿਰ ਮਹਿਕਮੇ ਨੂੰ ਆਪਾਂ ਦਿੱਤੀ ਸੀਗੀ ਤੇ ਉਹ ਫਿਰ ਉਦੋਂ ਉਤੋਂ 1 ਸਾਲ ਬਾਅਦ ਮਹਿਕਮੇ ਦੀ ਟੀਮ ਆਉਣੀ ਚੈੱਕ ਕਰਨ ਸਰ ਉਹਨਾਂ ਨੇ ਘਰ ਘਰ ਵਿਜ਼ਿਟ ਕਰਕੇ ਮਤਲਬ ਕਿ ਚੈੱਕ ਕੀਤਾ ਉਹਨਾਂ ਨੇ ਤੇ ਜਿਹੜੇ ਉਹਦੇ ਵਿੱਚ ਜੋਗ ਪਾਏ ਗਏ ਉਹ ਜੋਗ ਲਿਖਤੇ ਉਹਨਾਂ ਸਰ ਤੇ ਜਿਹੜੇ ਅਜੋਗ ਪਾਏ ਗਏ ਉਹ ਜੋ ਉਹ ਲਿਖੇ ਗਏ ਤੇ ਜਿਹੜਾ ਮਤੇ ਦੇ ਕਾਪੀ ਵਿੱਚ ਦੋ ਸਿਗਨੇਚ ਸਾਈਨਾਂ ਦੀ ਗੱਲ ਕਰ ਰਹੇ ਆ ਕਿ ਜਿਹੜੇ ਵੀ ਕੁਝ ਲੋਕ ਆ ਰਹੇ ਦੋ ਸਾਈਨ ਕੀਤੇਗੇ ਸਾਡੇ ਕੀਤੇਗੇ ਜਦਕਿ ਆਪਾਂ ਨੇ ਸਾਈਨ ਨਹੀਂ ਕੀਤੇ ਉਹ ਜਿਹੜੇ ਸਾਈਨ ਉਹ ਕਿਉਂ ਦਾ ਮਸਲਾ ਹੈ ਸਰ ਉਹ ਜਿਹੜੇ ਬੰਦੇ ਕਹਿ ਰਹੇ ਨੇ ਕਿ ਸਾਡੇ ਸੈਨਿਕ ਕੀਤੇ ਇਹਨਾਂ ਨੇ ਉਹਨਾਂ ਬੰਦੇ ਦੇ ਸਰ ਸੈਨ ਹੈ ਨਹੀਂਗੇ ਉਹ ਇਹ ਕੁਛ ਪਿੰਡ ਦੇ ਮੋਤਵਾਰ ਬੰਦੇ ਉਹਨਾਂ ਦੇ ਸੈਨ ਹੈਗੇ ਜੀ ਸਰ ਇਹ ਉਹਨਾਂ ਨੂੰ ਗਲਤ ਫਹਮੀ ਜੀ ਤੇ ਬਾਕੀ ਸਰ ਦੋ ਤਿੰਨ ਬੰਦੇ ਹੈਗੇ ਪਿੰਡ ਵਿੱਚ ਸਰਾਰਤੀ ਅਨਸਰ ਜਿਹੜੇ ਲੋਕਾਂ ਨੂੰ ਮੰਗਰਾਹ ਕਰ ਰਹੇ ਨੇ ਕੋਈ ਸਰ ਇਦਾਂ ਦੀ ਗੱਲ ਨਹੀਂ ਕੋਈ ਧੋਖਤੜੀ ਕਿਸੇ ਨਾਲ ਹੋਈ ਹੋਵੇ ਕੋਈ ਇਦਾਂ ਦਾ ਹੈ ਨਹੀਂ ਕੋਈ ਚੱਕਰ ਜੇ ਕਿਸੇ ਨੂੰ ਡਾਊਟ ਆ ਉਹ ਮੈਂ ਦਫ਼ਤਰ ਜਾ ਕੇ ਮੈਘਮੇ ਤੋਂ ਪਤਾ ਕਰ ਸਕਦਾ ਜੀ ਕੁਛ ਇਹ ਘਰ ਵਿਜ਼ਿਟ ਕੀਤਾ ਕਿ ਉਹ ਵਾਕਿਆ ਹੀ ਬਾਲੇ ਵਾਲੇ ਘਰ ਨੇ ਬਾਲੇ ਵਾਲੇ ਸ਼ਤਾਂ ਨੇ ਤਕੀ ਇਹ ਸਰਵੇ ਤੋਂ ਬਾਅਦ ਤੁਸੀਂ ਉਹਨਾਂ ਦਾ ਲੈ ਕੇ ਭੇਜਿਆ ਸੀਗਾ ਵੀ ਇਹ ਇਹਨਾਂ ਦੇ ਵੀ ਬਣਾਏ ਜਾਣ ਸਰ ਹਾਂਜੀ ਲਿਸਟ ਵਿੱਚ ਉਹ ਸਰ ਉਜੋਗ ਨਹੀਂ ਹੋਣਗੇ ਸਰ ਹਾਂਜੀ ਹਾਂਜੀ ਸਸਰੀਆ ਨਾੜੀ ਚਾਚੀ ਕਾਲ ਜੀ ਬੜਵੇ ਹਨ ਜੈਨਿਸਵਰਤ ਆਏ ਆ ਹਾਂਜੀ ਇਹ ਜੇ ਬਾਗੇ ਪਿੰਡ ਗਾਂਟਾ ਆਇਆ ਇਹ ਹਾਂਜੀ ਉਹਨਾਂ ਬਾਰੇ ਕੀ ਸੰਬੰਧ ਰਾਕੀ ਕਹਿਣਾ ਮਨਦਾ ਉਹਦਾ ਮਾਦਾ ਪਾਸ ਹੋਇਆ ਕਿ ਨਹੀਂ ਬਾਗੇ ਮਣ ਦੇ ਆਏ ਸੀ ਮੇਰੇ ਕੋਲ ਦਰਖਾਸਤ ਲੈ ਕੇ ਹਾਂਜੀ ਪੰਚਾਇਤ ਅਫਸਰ ਜਸਵੰਤ ਸਿੰਘ ਨੂੰ ਮਾਰਕ ਕੀਤੀ ਆ ਹਾਂਜੀ ਜੋ ਵੀ ਉਹ ਪੜਤਾਲ ਕਰਕੇ ਦੇਗਾ ਸਾਨੂੰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਲੋਕਾਂ ਦਾ ਕਹਿਣਾ ਵਾ ਕੀ ਸਾਡੇ ਸੈਨ ਜਿਹੜੇ ਆ ਉਹ ਵੀ ਜੈਲੀ ਆ ਉਹੀ ਪੜਤਾਲ ਕਰਾਉਣੀ ਆ ਨਾ ਠੀਕ ਹੈ ਜੀ ਇਹੀ ਐਪਲੀਕੇਸ਼ਨ ਦੇ ਰਹੇ ਨੇ ਕਿ ਸਾਡੇ ਸੈਨ ਜਾਲੀ ਹੈ ਇਹਨਾਂ ਨੇ ਕੀਤੇ ਸਾਈਨ ਨਹੀਂ ਕੀਤੇ ਹੈਗੇ ਤੇ ਇਹਦੇ ਬਾਰੇ ਸਰਪੰਚ ਤੇ ਕਾਰਵਾਈ ਹੋਈ ਉਹ ਤੇ ਪੜਤਾਲ ਤੋਂ ਇਨਕੁਆਰੀ ਕਰਕੇ ਪਤਾ ਲੱਗੇਗਾ ਨਾ ਬੰਦਰੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਠੀਕ ਹੈ ਕਿੰਨਾ ਕੁ ਟਾਈਮ ਲੱਗੇਗਾ ਜੀ ਮੈਡਮ ਉਹ ਕੋਈ ਦੇਤੀ ਆ ਪੰਚਾਇਤ ਅਫਸਰ ਨੂੰ ਹਾਂਜੀ ਅੱਗੇ ਦੋ ਛੁੱਟਣਾ ਆ ਗਏ ਅੱਜ ਕੱਲ੍ਹ ਚ ਕਰ ਦੇਣੀ ਆ ਉਹਨੇ ਹਾਂ ਕੋਈ ਗੱਲ ਨਹੀਂ ਜੋ ਵੀ ਗਾੜੀ ਉੱਪਰ ਸੇ ਹੋਏਗਾ ਉਹਨਾਂ ਦਾ ਦਿੱਤਾ ਜਾਏਗਾ ਠੀਕ ਹੈ ਦੇਖੀ ਸਰਦਾਰ ਤੋਂ ਮੈਂ ਜਿੰਦਰ ਸਿੰਘ ਗੱਲਬਾਤ ਧੰਨਵਾਦ